ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦਿੱਲੀ ਏਅਰਪੋਰਟ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਕੈਨੇਡਾ ਜਾ ਰਹੀ ਇੱਕ ਪੈਂਹਠ ਸਾਲਾ ਬੇਬੇ ਨੂੰ ਏਅਰਪੋਰਟ ਤੇ ਗ੍ਰਿਫਤਾਰ ਕਰ ਲਿਆ ਗਿਆ ਹੈ। ਆਓ ਜਾਣਦੇ ਹਾਂ ਕਿਵੇਂ ਇੱਕ ਰਿਸ਼ਤੇਦਾਰ ਦੀ ਮਾੜੀ ਨੀਅਤ ਨੇ ਬੇਬੇ ਨੂੰ ਮੁਸੀਬਤ ਵਿੱਚ ਪਾ ਦਿੱਤਾ। ਕੈਨੇਡਾ ਜਾ ਰਹੇ ਬੇਬੇ ਅਤੇ ਰਿਸ਼ਤੇਦਾਰ ਦਾ ਧੋਖਾ। ਮੋਗਾ ਦੀ ਰਹਿਣ ਵਾਲੀ ਪੈਂਹਠ ਸਾਲਾ ਮਹਿੰਦਰ ਕੌਰ ਆਪਣੇ ਪੁੱਤਰ ਨੂੰ ਮਿਲਣ ਲਈ ਕੈਨੇਡਾ ਜਾ ਰਹੀ ਸੀ। ਉਸ ਦਾ ਪੁੱਤਰ ਪਿਛਲੇ ਸੱਤ ਸਾਲਾਂ ਤੋਂ ਕੈਨੇਡਾ ਵਿੱਚ ਸੀ, ਹੁਣ ਪੀਆਰ ਹੋ ਚੁੱਕਾ ਸੀ। ਮਾਤਾ ਬਹੁਤ ਜ਼ਿਆਦਾ ਖੁਸ਼ ਸੀ ਅਤੇ ਬੇਟੇ ਲਈ ਕਾਫੀ ਸਮਾਨ ਪੈਕ ਕੀਤਾ ਹੋਇਆ ਸੀ। ਪਰ ਫਲਾਈਟ ਤੋਂ ਪਹਿਲਾਂ ਇੱਕ ਦੂਰ ਦਾ ਰਿਸ਼ਤੇਦਾਰ ਨੇ ਆ ਕੇ ਬੇਬੇ ਨੂੰ ਕੁਝ ਸਮਾਨ, ਜਿਵੇਂ ਕਿ ਪਿੰਨੀਆਂ ਅਤੇ ਪੰਜੀਰੀ, ਕੈਨੇਡਾ ਜਾਣ ਲਈ ਦਿੱਤੀਆਂ। ਬੇਬੇ ਨੇ ਮਨਾ ਕਰਨ ਦੇ ਬਾਵਜੂਦ ਉਸ ਨੇ ਕਾਫੀ ਦਬਾਅ ਪਾਇਆ ਅਤੇ ਬੇਬੇ ਦੇ ਖਾਤੇ ਵਿੱਚ ਕੁਝ ਪੈਸੇ ਵੀ ਟ੍ਰਾਂਸਫਰ ਕਰ ਦਿੱਤੇ, ਜਿਸ ਤੋਂ ਬਾਅਦ ਬੇਬੇ ਨੇ ਉਸ ਸਮਾਨ ਨੂੰ ਆਪਣੇ ਨਾਲ ਰੱਖ ਲਿਆ। ਜਦੋਂ ਮਹਿੰਦਰ ਕੌਰ ਦਿੱਲੀ ਏਅਰਪੋਰਟ ਪਹੁੰਚੀ ਤਾਂ ਇਮੀਗ੍ਰੇਸ਼ਨ ਅਧਿਕਾਰੀਆਂ ਦੇ ਵੱਲੋਂ ਸੁਰੱਖਿਅਤ ਜਾਂਚ ਦੇ ਦੌਰਾਨ ਉਹਨਾਂ ਨੂੰ ਸਮਾਨ ਦੀ ਥੋੜ੍ਹੀ ਜਿਹੀ ਸ਼ੱਕ ਪੈਂਦੀ ਹੈ। ਜਦੋਂ ਪਿੰਨੀਆਂ ਤੇ ਪੰਜੀਰੀ ਵਾਲੇ ਡੱਬੇ ਖੋਲ੍ਹੇ ਜਾਂਦੇ ਨੇ ਤਾਂ ਉਸ ਦੀ ਬਰੀਕੀ ਨਾਲ ਜਾਂਚ ਕੀਤੀ ਜਾਂਦੀ ਹੈ, ਤਾਂ ਉਸ ਵਿੱਚੋਂ ਅਫੀਮ ਅਤੇ ਡੋਡੇ ਬਰਾਮਦ ਹੋਏ। ਇਹ ਦੇਖ ਕੇ ਇਮੀਗ੍ਰੇਸ਼ਨ ਅਧਿਕਾਰੀ ਹੈਰਾਨ ਰਹਿ ਗਏ ਅਤੇ ਮਹਿੰਦਰ ਕੌਰ ਨੂੰ ਤੁਰੰਤ ਗ੍ਰਿਫਤਾਰ ਕਰ ਲਿਆ ਗਿਆ। ਦੂਜੇ ਪਾਸੇ ਕੈਨੇਡਾ ਵਿੱਚ ਬੇਬੇ ਦੀ ਉਡੀਕ ਕਰ ਰਿਹਾ ਉਸ ਦਾ ਪੁੱਤਰ ਇਹ ਖਬਰ ਸੁਣ ਕੇ ਬੇਹੱਦ ਪਰੇਸ਼ਾਨ ਹੋ ਗਿਆ। ਪੁਲਿਸ ਨੇ ਜਦੋਂ ਮਾਤਾ ਤੋਂ ਪੁੱਛਗਿੱਛ ਕੀਤੀ ਤਾਂ ਉਸ ਨੇ ਸਾਫ਼ ਕਿਹਾ ਕਿ ਇਹ ਸਮਾਨ ਉਸ ਦਾ ਨਹੀਂ ਹੈ। ਪੁਲਿਸ ਨੇ ਮਾਤਾ ਦੇ ਬੈਂਕ ਖਾਤੇ ਦੀ ਜਾਂਚ ਕੀਤੀ ਅਤੇ ਉਸ ਵੈਸਟਰਨ ਯੂਨੀਅਨ ਦਾ ਪਤਾ ਲਗਾਇਆ, ਇੱਥੋਂ ਪੈਸੇ ਟ੍ਰਾਂਸਫਰ ਹੋਏ ਸਨ। ਇਸ ਰਾਹੀਂ ਪੁਲਿਸ ਨੇ ਉਸ ਰਿਸ਼ਤੇਦਾਰ ਦਾ ਨੰਬਰ ਟਰੇਸ ਕੀਤਾ ਅਤੇ ਉਸ ਨੂੰ ਗ੍ਰਿਫਤਾਰ ਕਰ ਲਿਆ। ਫੜੇ ਜਾਣ ਤੇ ਉਸ ਵਿਅਕਤੀ ਨੇ ਆਪਣਾ ਜੁਰਮ ਕਬੂਲ ਕਰ ਲਿਆ ਕਿ ਉਸ ਨੇ ਹੀ ਜ਼ਹਿਰੀਲੇ ਅਤੇ ਨਸ਼ੀਲੇ ਪਦਾਰਥ ਪਿੰਨੀ ਵਿੱਚ ਪਾ ਕੇ ਕੈਨੇਡਾ ਭੇਜਣ ਦੀ ਕੋਸ਼ਿਸ਼ ਕੀਤੀ। ਵਿਦੇਸ਼ ਜਾਣ ਵਾਲਿਆਂ ਲਈ ਇੱਕ ਜ਼ਰੂਰੀ ਸਲਾਹ ਹੈ, ਇਹ ਘਟਨਾ ਸਾਨੂੰ ਸਾਰਿਆਂ ਨੂੰ ਇੱਕ ਬਹੁਤ ਵੱਡਾ ਸਬਕ ਦਿੰਦੀ ਹੈ। ਜੇਕਰ ਤੁਸੀਂ ਜਾਂ ਤੁਹਾਡਾ ਕੋਈ ਵੀ ਜਾਣਕਾਰ ਵਿਦੇਸ਼ ਜਾ ਰਿਹਾ ਹੈ ਤਾਂ ਕਦੇ ਵੀ ਕਿਸੇ ਹੋਰ ਵਿਅਕਤੀ ਦਾ ਦਿੱਤਾ ਹੋਇਆ ਸਮਾਨ, ਚਾਹੇ ਉਹ ਰਿਸ਼ਤੇਦਾਰ ਹੀ ਕਿਉਂ ਨਾ ਹੋਵੇ, ਆਪਣੇ ਨਾਲ ਨਾ ਲਿਜਾਓ। ਏਅਰਪੋਰਟ ਤੇ ਨਿਯਮ ਬਹੁਤ ਹੀ ਸਖਤ ਹਨ ਅਤੇ ਕਿਸੇ ਦੂਜੇ ਦੀ ਗਲਤੀ ਦੀ ਸਜ਼ਾ ਤੁਹਾਨੂੰ ਭੁਗਤਣੀ ਪੈ ਸਕਦੀ ਹੈ। ਹਮੇਸ਼ਾ ਆਪਣਾ ਸਮਾਨ ਖੁਦ ਪੈਕ ਕਰੋ ਅਤੇ ਕਿਸੇ ਅਣਜਾਣ ਚੀਜ਼ ਨੂੰ ਹੱਥ ਨਾ ਲਗਾਓ। ਇਹ ਸੀਗੀ ਅੱਜ ਦੀ ਬਹੁਤ ਵੱਡੀ ਕੈਨੇਡਾ ਤੋਂ ਖਬਰ ਜੋ ਅਸੀਂ ਤੁਹਾਨੂੰ ਸਾਂਝੀ ਕੀਤੀ ਹੈ। ਅਸੀਂ ਚਾਹੁੰਦੇ ਹਾਂ ਕਿ ਕੋਈ ਵੀ ਜਿਹੜਾ ਕੈਨੇਡਾ ਜਾ ਰਿਹਾ ਉਸ ਦੇ ਨਾਲ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ, ਇਸ ਲਈ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਜੋ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਜ਼ਰੂਰ ਇਸ ਵੀਡੀਓ ਨੂੰ ਭੇਜਿਆ ਜਾਵੇ ਤਾਂ ਕਿ ਉਹਨਾਂ ਨੂੰ ਵੀ ਇਸ ਚੀਜ਼ ਬਾਰੇ ਜਾਣਕਾਰੀ ਮਿਲ ਸਕੇ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।